ਇਲੈਕਟ੍ਰੀਸ਼ਨ ਦੀ ਦੁਕਾਨ ਹੈ ਜੀ ਇੱਥੇ, ਤੇ ਸਾਨੂੰ 4:45 ਵਜੇ ਸਾਨੂੰ ਪਤਾ ਲੱਗਾ ਜੀ ਕਿ ਤੁਹਾਡੇ ਸ਼ਟਰ ਤੋੜੇ ਹੋਏ ਆ ਜੀ ਤੇ ਤੁਹਾਡਾ ਇੰਨਾ ਨੁਕਸਾਨ ਹੋ ਗਿਆ ਜੀ। ਦੇਖਿਆ ਤਾਂ ਆ ਕੇ ਸਾਡਾ 30-35 ਹਜ਼ਾਰ ਦਾ ਨੁਕਸਾਨ ਹੋ ਗਿਆ ਜੀ। ਤੇ ਬੈਟਰੀ ਲੈ ਗਏ ਸਾਡੀ ਇੱਕ ਚੱਕ ਕੇ, ਤੇ ਨਾਲ ਉਹ ਬੈਟਰੀ ਚਾਰਜਰ ਹੁੰਦਾ ਉਹ ਲੈ ਗਏ, ਬਾਕੀ ਟੂਲਸ ਲੈ ਗਏ ਜੀ ਸਾਡਾ। ਅਸੀਂ ਤਾਂ ਹੁਣ ਕਿਸੇ ਪਾਸੇ ਜੋਗੇ ਵੀ ਨਹੀਂ ਰਹੇ ਜੀ। ਤੇ ਹੋਰ ਅਸੀਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ, ਜੋ ਸਾਡਾ ਨੁਕਸਾਨ ਆ ਉਹ ਭਰਪਾਈ ਕਰਾਈ ਜਾਵੇ ਜੀ।
ਹੋਰ ਵੀ ਦੁਕਾਨਾਂ ਤੇ ਹੋਈ ਚੋਰੀ ਇੱਥੇ?
ਹਾਂਜੀ, ਹੋਰ ਵੀ ਆ ਜੀ, ਨਾਲ ਇੱਕ ਆਪਣੇ ਉਹ ਟੈਂਟ ਵਾਲਿਆਂ ਦੇ, ਉਹਨਾਂ ਦੇ ਵੀ ਸ਼ਟਰ ਤੋੜੇ ਆ, ਤੇ ਨਾਲ ਮਲਕੀਤ ਸਿੰਘ ਹੈ ਜੀ ਸਾਡੇ ਉੱਥੇ ਨਾਲ ਹੀ ਆ, ਤੇ ਸਵੀਟ ਸ਼ਾਪ ਹੈ ਜੀ ਜਾਣੀ ਉਹਨਾਂ ਦੀ, ਉਹਨਾਂ ਦੇ ਵੀ ਸੋਡੇ ਸਾਡੇ ਯਾਰ ਹੋਰ ਵਗੈਰਾ ਬਿਸਕੁਟ ਵਗੈਰਾ ਇੱਦਾਂ ਦੇ ਉਹ ਲੈ ਗਏ ਜੀ ਚੱਕ ਕੇ।
ਮੈਂ ਜੀ ਮਲਕੀਤ ਸਿੰਘ, ਥਾਣਾ ਜੋਗਿੰਦਰਾ, ਕੋਟ ਪੱਤੀ ਦਾ ਰਹਿਣ ਵਾਲਾ। ਮੈਂ ਚੌੜੇ ਅੱਡੇ ਵਿੱਚ ਦੁਕਾਨ ਕਰਦਾ ਹਾਂ। ਰਾਤ ਤਕਰੀਬਨ ਅਸੀਂ 8 ਵਜੇ ਦੁਕਾਨ ਬੰਦ ਕਰਕੇ ਗਏ ਹਾਂ। ਸਵੇਰੇ ਜਦ ਸਾਨੂੰ ਪਤਾ ਲੱਗਾ ਕਿ ਸਾਡੇ ਸ਼ਟਰ ਟੁੱਟੇ ਹੋਏ ਸੀਗੇ ਜੀ ਤੇ ਅੰਦਰੋਂ ਕਾਫੀ ਨੁਕਸਾਨ ਹੋ ਚੁੱਕਾ ਹੈ। ਹਾਂਜੀ,
ਕਿੰਨਾ ਕੁ ਸਮਾਨ ਲੈ ਗਏ?
ਤਕਰੀਬਨ 25,000 ਦੇ ਕਰੀਬ ਮੇਰਾ ਨੁਕਸਾਨ ਹੋ ਚੁੱਕਾ ਹੈ ਜੀ। ਹਾਂਜੀ, ਤੇ ਛੋਟੇ ਪਹਿਲਾਂ ਵੀ ਕਈ ਵਾਰੀ ਦੁਕਾਨਾਂ ਫੁੱਟ ਚੁੱਕੀਆਂ ਹੈ।
ਛੋਟੇ ਦੀਆਂ
ਮੈਂ ਪੁਲਿਸ ਨੂੰ ਬੇਨਤੀ ਕਰਦਾ ਕਿ ਰਾਤ ਨੂੰ ਇੱਥੇ ਨਾਕਾ ਲਾਇਆ ਜਾਵੇ ਜਾਂ ਗਸ਼ਤ ਵਧਾਈ ਜਾਵੇ।
ਕੀ ਕੀ ਸਮਾਨ ਕੀ ਕੀ ਲੈ ਗਏ ਤੁਹਾਡਾ?
ਤਕਰੀਬਨ ਮੇਰੀਆਂ 2 ਲੀਟਰ ਦੇ ਸੋਡੇ ਦੀ ਪੇਟੀਆਂ ਸੀਗੀਆਂ 10 15 ਕੁ, 15 ਦੇ ਕਰੀਬ ਛੋਟੀਆਂ ਪੇਟੀਆਂ ਸੀਗੀਆਂ, ਸਾਬਣ ਦੀਆਂ ਪੇਟੀਆਂ ਸੀਗੀਆਂ, ਬਿਸਕੁਟਾਂ ਦੇ ਪੈਕਟ ਵਗੈਰਾ, ਤਕਰੀਬਨ 20 ਕੁ ਦੇ ਹਜ਼ਾਰ ਦੇ ਕਰੀਬ ਮੇਰਾ ਨੁਕਸਾਨ ਹੋ ਚੁੱਕਾ ਹੈ ਜੀ। ਹਾਂਜੀ।
ਮੈਂ ਸਤਪਾਲ ਸਿੰਘ, ਪਿੰਡ ਚੌੜਾ। ਮੈਂ ਇੱਥੇ ਚੌੜੇ ਅੱਡੇ ਦੇ ਵਿੱਚ ਆਪਣੇ ਡਾਕਟਰ ਦੀ ਦੁਕਾਨ ਕਰਦਾ ਹਾਂ। ਜਦੋਂ ਅਸੀਂ ਰਾਤ ਨੂੰ 8 ਵਜੇ ਤਕਰੀਬਨ ਦੁਕਾਨਾਂ ਬੰਦ ਕਰਕੇ ਜਾਂਦੇ ਹਾਂ, ਕੋਈ ਬਾਅਦ ਵਿੱਚ ਵੀ ਜਾਂਦਾ। ਜਦੋਂ ਅਸੀਂ ਸਵੇਰੇ ਅੱਜ ਆ ਕੇ ਇੱਥੇ ਦੁਕਾਨਾਂ ਖੋਲ੍ਹਣ ਆਏ ਤਾਂ ਸਾਨੂੰ ਪਤਾ ਲੱਗਾ ਵੀ ਇੱਥੇ 4 ਦੁਕਾਨਾਂ ਜਿਹੜੀਆਂ ਉਹਨਾਂ ਦੇ ਸ਼ਟਰ ਤੋੜੇ ਗਏ ਆ। ਇੱਕ ਇਲੈਕਟ੍ਰੀਸ਼ਨ ਦੀ ਦੁਕਾਨ ਆ, ਦੋ ਜਿਹੜੀਆਂ ਦੁਕਾਨਾਂ ਹੈਗੀਆਂ ਟੈਂਟ ਦੀਆਂ ਹੈਗੀਆਂ, ਇੱਕ ਸਾਡੇ ਕਰਿਆਨੇ ਦੀ ਆ ਜੀ, ਗਰੋਸਰੀ ਦਾ ਸਮਾਨ ਹੈਗਾ ਉਹਦੇ ਵਿੱਚ, ਉਹ ਵੀ ਦੁਕਾਨ ਟੁੱਟੀ ਹੋਈ ਆ। ਇੱਥੇ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈਗਾ ਜੀ। ਤੇ ਅਸੀਂ ਅਪੀਲ ਕਰਦੇ ਹਾਂ ਪੰਜਾਬ ਪੁਲਿਸ ਨੂੰ ਕਿ ਇੱਥੇ ਗਸ਼ਤ ਵਧਾਈ ਜਾਵੇ।
ਗੜ੍ਹਸ਼ੰਕਰ ਦੇ ਪਿੰਡ ਚੋੜੇ ਵਿਖੇ ਅੱਜ ਸਵੇਰੇ ਚੋਰੀ ਹੋ ਗਈ ਤੇ ਤਿੰਨ ਚੋਰਾਂ ਨੇ ਬੀਤੀ ਰਾਤ ਇਹ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ, ਜਿੱਥੇ ਕਿ ਇੱਕ ਸਵੀਟ ਸ਼ਾਪ 'ਤੇ ਚੋਰੀ ਹੋਈ, ਇੱਕ ਓਂਕਾਰ ਟੈਂਟ ਹਾਊਸ ਤੇ ਇੱਕ ਆਟੋ ਇਲੈਕਸ਼ਨ ਦੀ ਤੇ ਚੋਰੀ ਹੋਈ।